ਬਾਬਾ ਦੀਪ ਸਿੰਘ ਜੀ ਪਲਦਿਆਂ ਪਲਦਿਆਂ ਸਤਾਰਾਂ ਕੁ ਵਰ੍ਹੇ ਦੀ ਉਹਨਾਂ ਦੀ ਉਮਰ ਹੋਈ। ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ।
ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੋਲੇ ਮਹੱਲੇ ਦੇ ਇਕੱਠ ਥੱਲੇ ਸੰਗਤਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਆਉਣ ਦਾ ਹੁਕਮ ਦਿੱਤਾ। ਹੁਮ ਹੁਮਾ ਕੇ ਮਾਝੇ ਮਾਲਵੇ ਦੁਆਬੇ ਤੋਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਸਤਿਗੁਰਾਂ ਦੇ ਦਰਸ਼ਨਾਂ ਨੂੰ ਜਾ ਰਹੀਆਂ। ਮੈਂ ਦੋ ਭੁਝੰਗੀਆਂ ਦੀ ਗੱਲ ਕਰਨ ਲੱਗਾ। ਇੱਕ ਤੇ ਚੀਚੇ ਦੇ ਰਹਿਣ ਵਾਲਾ ਸੀ ਜਿਹਦਾ ਨਾਮ ਸੀ ਨੋਧਾ, ਤੇ ਦੂਜਾ ਪਹੂ ਪਿੰਡ ਦੇ ਰਹਿਣ ਵਾਲਾ ਜਿਹਦਾ ਨਾਮ ਸੀ ਦੀਪਾ। ਸੰਗਤ ਨਾਲ ਰਲ ਕੇ ਇਹ ਵੀ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਮਹਾਰਾਜ ਨੇ ਐਲਾਨ ਕੀਤਾ ਵੀ ਜਿੰਨੇ ਅੰਮ੍ਰਿਤ ਛਕਣਾ ਉਹ ਆਪਣਾ ਨਾਂ ਲਿਖਾਓ, ਕੱਲ ਨੂੰ ਅਸੀਂ ਅੰਮ੍ਰਿਤ ਸੰਚਾਰ ਵਿੱਚ ਆਪ ਲੱਗਾਂਗੇ। ਇਹਨਾਂ ਦੋਵਾਂ ਭੁਝੰਗੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਸਤ ਕਮਲਾਂ ਤੋਂ ਅੰਮ੍ਰਿਤ ਛਕਿਆ। ਨੋਧੇ ਦਾ ਨਾਮ ਸਤਿਗੁਰਾਂ ਨੇ ਨੋਧ ਸਿੰਘ ਰੱਖ ਦਿੱਤਾ, ਦੀਪੇ ਦਾ ਨਾਮ ਸਤਿਗੁਰਾਂ ਨੇ ਦੀਪ ਸਿੰਘ ਰੱਖ ਦਿੱਤਾ। ਇੱਕ ਦਿਨ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਕਈ ਦਿਨ ਇੱਥੇ ਸੇਵਾ ਕਰਦਿਆਂ ਨੂੰ ਹੋ ਗਏ ਆ, ਜੇ ਤੁਹਾਡਾ ਹੁਕਮ ਹੋਵੇ ਤੇ ਇੱਕ ਵਾਰ ਘਰ ਆ ਫੇਰਾ ਮਾਰ ਆਈਏ, ਫੇਰ ਆ ਕੇ ਸੇਵਾ ਕਰ ਜਾਂਗੇ। ਸਤਿਗੁਰੂ ਕਹਿਣ ਲੱਗੇ ਵੀ ਜਾ ਸਕਦੇ, ਸਾਨੂੰ ਕੋਈ ਇਤਰਾਜ਼ ਨਹੀਂ। ਛੁੱਟੀਆਂ ਲੈਣ ਵਾਲਿਆਂ ਦਾ ਦਿਨ ਆ ਗਿਆ ਔਰ ਲੈਣ ਉਹ ਸਦਰ ਵੀ ਸਾਹਮਣੇ ਆ ਗਈ ਜਿਸ ਬਾਬਾ ਦੀਪ ਸਿੰਘ ਜੀ ਖਲੋਤੇ ਸੀ।
ਵਾਹਿਗੁਰੂ।
ਜਦੋਂ ਚਲਦਿਆਂ ਚਲਦਿਆਂ ਸਾਹਿਬ ਦੇ ਲਾਗੇ ਆਏ ਨਾ, ਤੇ ਮਹਾਰਾਜ ਕਹਿਣ ਲੱਗੇ, ਉਹ ਦੀਪ ਸਿੰਘਾ, ਉਹ ਤੇਰੇ ਮਾਪਿਆਂ ਤੇ ਛੁੱਟੀ ਲੈ ਲਈ, ਤੂੰ ਬੋਲਦਾ ਕਿਉਂ ਨਹੀਂਗਾ? ਆਂਦਾ, ਮਹਾਰਾਜ ਜੀ ਮੇਰੇ ਨਾਲ ਮਜ਼ਾਕ ਨਹੀਂ ਕਰ ਰਹੇ। ਸਤਿਗੁਰੂ ਕਹਿਣ ਲੱਗੇ, ਉਹ ਤੇਰਾ ਮੇਰਾ ਮਜ਼ਾਕ ਤੇ ਬਣਦਾ ਨਹੀਂ, ਮੈਂ ਤੈਨੂੰ ਮਜ਼ਾਕ ਕਿਉਂ ਕਰਨਾ? ਆਂਦਾ, ਫਿਰ ਪੁੱਛਦੇ ਕਿਉਂ ਜੇ? ਸਤਿਗੁਰੂ ਕਹਿਣ ਲੱਗੇ ਵੀ ਸਾਰਿਆਂ ਨੂੰ ਜੋ ਪੁੱਛਿਆ। ਆਂਦਾ, ਮਹਾਰਾਜ ਜੀ ਇਹਨਾਂ ਅੰਮ੍ਰਿਤ ਤੇ ਛਕ ਲਿਆ, ਪਰ ਇਹਨਾਂ ਆਪਣੀ ਅਜੇ ਤੱਕ ਮਰਜ਼ੀ ਨਹੀਂ ਛੱਡੀ।
ਵਾਹਿਗੁਰੂ।
ਮਹਾਰਾਜ ਜਿੱਦਣ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਨਾ, ਇੱਕ ਹਦਾਇਤ ਵਿੱਚ ਇਹ ਕੀਤੀ ਸੀ ਵੀ ਜਿਹੜਾ ਸੀਸ ਆ ਅੱਜ ਤੋਂ ਇਹ ਗੁਰੂ ਦਾ ਹੋ ਚੁੱਕਾ। ਮਹਾਰਾਜ ਜਿਹੜੀ ਹਉਮੈ ਦੀ ਕਿਰਨ ਆ ਉਹ ਸਿਰ ਵਿੱਚੋਂ ਜਾਗਦੀ ਆ। ਮੈਂ ਤੇ ਉਦੋਂ ਤੋਂ ਮਰ ਚੁੱਕਾ ਸਾਂ, ਜਾਣਾ ਕਿ ਰਹਿਣਾ ਮੈਂ ਕੌਣ ਫੈਸਲਾ ਕਰਨ ਵਾਲਾ। ਮਹਾਰਾਜ ਜੇ ਤੁਸੀਂ ਮੈਨੂੰ ਹੁਕਮ ਕਰੋਗੇ ਤੇ ਮੈਂ ਚਲਾ ਜਾਵਾਂਗਾ, ਜੇ ਹੁਕਮ ਕਰੋਗੇ ਤੇ ਇੱਥੇ ਰਹਿ ਜਾਵਾਂਗਾ। ਸਤਿਗੁਰੂ ਕਹਿਣ ਲੱਗੇ ਵੀ ਬਾਕੀ ਤੇ ਜਾ ਸਕਦੇ ਆ, ਦੀਪ ਸਿੰਘ ਸਾਡੇ ਕੋਲ ਰਹੇਗਾ। ਮਹਾਰਾਜ ਦੀ ਦੇਖ ਰੇਖ ਹੇਠਾਂ ਪਲਣ ਲੱਗਾ। ਪੰਜਾਬੀ, ਦੇਵਨਾਗਰੀ, ਗੁਰਮੁਖੀ ਤਮਾਮ ਬੋਲੀਆਂ ਦਾ ਸਤਿਗੁਰੂ ਨੇ ਉਸਤਾਦ ਬਣਾ ਕੇ ਰੱਖ ਦਿੱਤਾ। ਪਹਿਲਾਂ ਦੀਪਾ ਅੰਮ੍ਰਿਤ ਛਕ ਕੇ ਦੀਪ ਸਿੰਘ, ਫਿਰ ਭਾਈ ਦੀਪ ਸਿੰਘ, ਤੇ ਜਦੋਂ ਬਾਣੀ ਦੀ ਸੰਥਿਆ ਕਰ ਲਈ ਉਦੋਂ ਬਾਬਾ ਦੀਪ ਸਿੰਘ।
ਹਾਂ ਹਾਂ।
ਚੌਥੀ ਡਿਗਰੀ ਤੇ ਪਹੁੰਚ ਗਿਆ। ਪੰਜਵਾਂ ਨਾਮ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਮਿਸਲਾਂ ਵਿੱਚ ਮੋਢੇ ਨਾਲ ਮੋਢਾ ਡਾਹ ਕੇ ਉਹਨਾਂ ਜੰਗ ਲੜਿਆ ਨਾ, ਪੰਜਵਾਂ ਨਾਮ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦਾ ਜਿੰਦਾ ਸ਼ਹੀਦ ਦੱਸਿਆ।
ਹਾਂ ਹਾਂ।
ਇੰਨੀਆਂ ਡਿਗਰੀਆਂ ਹਾਸਲ ਕਰਕੇ ਉਹਨਾਂ ਨੇ ਗੁਰੂ ਘਰ ਦੀ ਸੇਵਾ ਨਹੀਂ ਛੱਡੀ, ਸੇਵਾ।
ਵਾਹ ਵਾਹ।
ਇੱਕ ਦਿਨ ਬਾਬਾ ਦੀਪ ਸਿੰਘ ਜੀ ਲੰਗਰ ਵਿੱਚ ਜੂਠੇ ਭਾਂਡੇ ਮਾਂਜ ਰਹੇ ਸਨ ਤੇ ਇੱਕ ਸਰਬਲੋ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸਨ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖਲੋਤੇ ਆ। ਜਦੋਂ ਉਹਨੇ ਪੰਜ ਸੱਤ ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਗੁਰੂ ਸਾਹਿਬ ਕਹਿਣ ਲੱਗੇ, ਉਹ ਦੀਪ ਸਿੰਘਾ ਬਾਟਾ ਮਾਂਜਦਾ ਬਾਟਾ? ਆਂਦਾ ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ। ਸਤਿਗੁਰੂ ਕਹਿਣ ਲੱਗੇ, ਹੁਣ ਤੂੰ ਕੀ ਮਾਂਜਦਾ? ਆਂਦਾ ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ, ਮਨ। ਗੁਰੂ ਕੇ ਸਿੱਖੋ, ਉਹ ਸੇਵਾ ਹੁਣ ਕਿੱਥੋਂ ਲੱਭਾਂਗੇ? ਹੁਣ ਤੇ ਆਨੇ ਵੀ ਸਾਡੇ ਵੀ ਕੋਈ ਜੂਠੇ ਭਾਂਡੇ ਮਾਂਜਦੇ। ਹੁਣ ਤੇ ਭਾਂਡਿਆਂ ਦਾ ਬਹੁਤ ਹੈ, ਵੇਖਿਆ ਮੈਂ ਕੰਮ ਹੀ ਮੁਕਾਤਾ। ਉਹ ਹੁਣ ਰਬੜ ਦੇ ਭਾਂਡੇ ਆ ਗਏ, ਖਾਓ ਤੇ ਘਰ ਵਿੱਚ ਸੁੱਟੋ। ਗੁਰੂ ਕਿਰਪਾ ਕਰੇ ਜੋ ਸੇਵਾ ਵਿੱਚੋਂ ਆਨੰਦ ਮਿਲਦੇ ਆ। ਬਾਬਾ ਦੀਪ ਸਿੰਘ ਜਦੋਂ ਸਤਿਗੁਰਾਂ ਨੇ ਪੁੱਛਿਆ, ਹੁਣ ਕੀ ਮਾਂਜਦਾ? ਆਂਦਾ ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਹੀ ਮਾਂਜਦਾ। ਤੈਨੂੰ ਕਿਤਨਾ ਪਤਾ ਲੱਗੂ ਇਹ ਤੇਰਾ ਮਨ ਮਾਂਜਿਆ ਗਿਆ? ਆਂਦਾ ਸਤਿਗੁਰੂ ਜੀ, ਜਦੋਂ ਮੈਂ ਇਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਹਨਾ ਨਾ, ਇਹਦੇ ਵਿੱਚੋਂ ਤਸਵੀਰ ਮੈਨੂੰ ਆਪਣੀ ਨਜ਼ਰ ਆਉਂਦੀ ਹੈ ਤੇ ਮੈਂ ਨਾ ਤੇਰੇ ਅੰਦਰ ਜੇ ਹਉਮੈ ਹੈਗੀ ਆ। ਮਹਾਰਾਜ ਜੀ, ਜਿੱਦਣ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਏਗੀ, ਮੈਂ ਸਮਝ ਲੂੰਗਾ ਮੇਰੀ ਸੇਵਾ ਮੁਕੰਮਲ ਹੋ ਗਈ ਆ।
ਸਤਿ ਸ੍ਰੀ ਅਕਾਲ।
ਸਤਿਗੁਰ ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ ਧੰਨ ਸਿੱਖੀ।
ਵਾਹ ਵਾਹ।
ਪੁੱਤਰ ਦੀਪ ਸਿੰਘਾ, ਮੰਗ ਜੋ ਤੂੰ ਮੰਗੇਗਾ ਮੈਂ ਤੈਨੂੰ ਉਹ ਕੁਝ ਦੇ ਦੇਣਾ। ਉਹ ਮੰਗਣਾ ਵੀ ਸਾਰਿਆਂ ਨੂੰ ਨਹੀਂ ਆਉਂਦਾ। ਆਂਦਾ ਮਹਾਰਾਜ, ਜੇ ਤੁੱਠੇ ਜੇ ਨਾ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਮੇਰਾ ਅੰਤ ਸਮਾਂ ਜਿਹੜਾ ਨਾ ਉਹ ਧਰਮ ਯੁੱਧ ਵਿੱਚ ਹੋਵੇ।
ਵਾਹ ਵਾਹ।
ਇਹ ਵਰ ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਆਪ ਮੰਗ ਕੇ ਲਿਆ ਸੀ।
ਸੱਚ ਹੈ।
ਸਤਿਗੁਰ ਪਾਤਸ਼ਾਹ ਮਹਾਰਾਜ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਸੇਵਾ ਸੰਭਾਲ ਕਰ ਰਹੇ ਹਨ। ਬਾਬਾ ਦੀਪ ਸਿੰਘ ਜੀ ਉਹਨਾਂ ਦੀ ਸ਼ਰਧਾ ਕਿੰਨੀ ਸੀ। ਗੁਰੂ ਕੇ ਸਿੱਖੋ, ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਬਾਣੀ ਲਿਖਾਇਆ ਕਰਦੇ ਸੀ ਤੇ ਭਾਈ ਮਨੀ ਸਿੰਘ ਜੀ ਲਿਖਿਆ ਕਰਦੇ ਸੀ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਮਦਮਾ ਸਾਹਿਬ ਤੋਂ ਪੰਜੀ ਸਿੰਘਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈਣ ਵਾਸਤੇ ਸ੍ਰੀ ਕਰਤਾਰਪੁਰ ਭੇਜਿਆ ਸੀ, ਪੰਜੀ ਸਿੰਘਾਂ ਨੂੰ ਨੰਗੇ ਪੈਰੀ ਭੇਜਿਆ ਸੀ। ਤੇ ਜਦੋਂ ਧੀਰ ਮੱਲੀਆਂ ਨੇ ਇਨਕਾਰ ਕਰਤਾ ਵੀ ਜੇ ਤੁਹਾਡਾ ਗੁਰੂ ਸਮਰੱਥ ਵਾ ਨਾ ਤੇ ਫਿਰ ਬਾਣੀ ਆਪ ਰਚ ਲੈ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜ਼ਬਾਨੀ ਆਪਣੇ ਕੰਠ ਦੇ ਵਿੱਚੋਂ ਬਾਣੀ ਉਚਾਰ ਕੇ ਤੇ ਭਾਈ ਮਨੀ ਸਿੰਘ ਜੀ ਨੂੰ ਲਿਖਾਉਣਾ ਕੀਤੀ ਸੀ। ਬਾਬਾ ਦੀਪ ਸਿੰਘ ਜੀ ਉਦੋਂ ਕਲਮਾਂ ਘੜ ਘੜ ਕੇ ਦਿਆ ਕਰਦੇ ਸੀ।
ਜਦੋਂ ਕਲਮ ਮੋਟੀ ਹੋ ਜਾਣੀ ਨਾ, ਬਾਬਾ ਦੀਪ ਸਿੰਘ ਨੇ ਨਵੀਂ ਕਲਮ ਫਟਾਫਟ ਕਰਕੇ ਭਾਈ ਮਨੀ ਸਿੰਘ ਨੂੰ ਫੇਰ ਫੜਾ ਦੇਣੀ। ਇੱਕ ਸਿੱਖ ਨੇ ਆਖਿਆ, ਬਾਬਾ ਜੀ ਉਸੇ ਕਲਮ ਨੂੰ ਦੁਬਾਰਾ ਹੀ ਘੜ ਲਿਆ ਕਰੋ। ਤੇ ਬਾਬਾ ਦੀਪ ਸਿੰਘ ਨੇ ਆਖਿਆ, ਸਿੱਖਾ, ਇਸ ਕਲਮ ਨੂੰ ਮੁੜ ਕੇ ਦੁਬਾਰਾ ਚਾਕੂ ਨਹੀਂ ਲਾਉਣਾ, ਇਸ ਕਲਮ ਨੇ ਗੁਰੂ ਦੀ ਬਾਣੀ ਲਿਖੀ ਆ। ਕਿੰਨੀ ਉਹਨਾਂ ਦੀ ਬਾਣੀ ਉੱਤੇ ਸ਼ਰਧਾ ਸੀ। ਬਾਬਾ ਦੀਪ ਸਿੰਘ ਜੀ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖ ਰਹੇ ਸਨ, ਜਿਨ੍ਹਾਂ ਪੰਜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਆਪਣੇ ਹਸਤ ਕਮਲਾਂ ਨਾਲ ਲਿਖੇ। ਉਹ ਹੈ ਇਹੋ ਜਿਹਾ ਸਿੱਖ ਜੇ ਕੋਈ ਦੀ ਮਿਹਨਤ ਕਰੇ। ਮੈਂ ਇੱਕ ਦਿਨ ਪੰਜ ਬਾਣੀਆਂ ਦਾ ਨਿਤਨੇਮ ਲਿਖ ਲਿਆ ਤੇ ਮੈਨੂੰ ਆਖਿਆ, ਮੈਂ ਆਖਿਆ ਵੀ ਕਿੱਡਾ ਮੈਂ ਕੰਮ ਕਰ ਲਿਆ। ਜਦੋਂ ਮੈਂ ਅਮਰੀਕਾ ਗਿਆ ਤੇ ਇੱਕ ਬੀਬੀ ਜਿਹਨੇ ਗੁਰੂ ਕੇ ਸਿੱਖੋ ਸੰਪੂਰਨ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖੀ ਔਰ ਆਂਦੀ ਮੈਨੂੰ ਨੌ ਸਾਲ ਭਾਈ ਸਾਹਿਬ ਜੀ ਲਿਖਣ ਲੱਗੇ, ਨੌ ਸਾਲ, ਔਰ ਤਿੰਨ ਸਾਲ ਮੈਨੂੰ ਉਹਨੂੰ ਸ਼ੁੱਧ ਕਰਨ ਵਾਸਤੇ ਜੋ ਲਗ ਮਾਤਰ ਰਹਿ ਗਈ ਸੀ ਉਸ ਪੂਰੇ ਪੰਨੇ ਨੂੰ ਮੈਂ ਦੁਬਾਰਾ ਲਿਖ ਸੀ। ਇਹੋ ਜਿਹੇ ਪਰਿਵਾਰ, ਦੋ ਪਰਿਵਾਰ ਜਿਨ੍ਹਾਂ ਦੇ ਮੈਂ ਦਰਸ਼ਨ ਕਰਕੇ ਆਇਆ, ਜਿਹੜੇ ਅੱਜ ਵੀ ਇੰਨੀ ਮਿਹਨਤ ਕਰਦੇ ਆ ਤੇ ਇੰਨੀਆਂ ਗੁਰੂ ਕਿਰਪਾ ਗੁਰੂ ਗੁਰਬਾਣੀ ਉੱਤੇ ਭਰੋਸਾ ਤੇ ਗੁਰਬਾਣੀ ਨਾਲ ਪਿਆਰ ਕਰਦੇ ਆ। ਬਾਬਾ ਦੀਪ ਸਿੰਘ ਜੀ ਜਿਸ ਵੇਲੇ ਗੁਰੂ ਕੇ ਹਰਮੰਦਰ ਦਾ ਅਪਮਾਨ ਹੋਣ ਲੱਗਾ, ਗੁਰੂ ਨਾਨਕ ਲੇਵਾ ਸਿੱਖ ਪਹੁੰਚਿਆ ਦਮਦਮਾ ਸਾਹਿਬ ਦੀ ਧਰਤੀ ਤੇ। ਫਤਿਹ ਬੁਲਾਈ ਸਿੰਘ ਨੇ ਤੇ ਆਖਿਆ, ਬਾਬਾ ਜੀ ਜਿਹੜੇ ਸਰੂਪ ਤੁਸੀਂ ਲਿਖ ਰਹੇ ਜੇ ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ, ਉਹ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਬਾ ਜੀ ਨੇ ਕਲਮ ਰੱਖਤੀ, ਉਹ ਕੀ ਕਹਿ ਰਿਹਾ, ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਖਾਲਸਾ ਉੱਥੇ ਨਾ ਪਹੁੰਚਾ ਤੇ ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਜੀ ਨੇ ਕਲਮ ਉੱਥੇ ਰੱਖ ਦਿੱਤੀ। ਆਂਦੇ ਦਸਮ ਪਾਤਸ਼ਾਹ ਮਹਾਰਾਜ ਦੇ ਤਖਤ ਤੇ ਖਲੋ ਕੇ ਅਰਦਾਸ ਕੀਤੀ, ਹੇ ਪੰਥ ਦਿਆ ਵਾਲੀਆ, ਹੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਦਾ, ਜਿੰਨਾ ਚਿਰ ਤੱਕ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹੀਦੀ ਨਹੀਂ ਪਾਉਂਗਾ। ਹੋਣੀ ਕੰਬ ਉੱਠੀ, ਓ ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਚੜ੍ਹਨ ਦਊਂਗੀ। ਉਹਨੇ ਆਖਿਆ, ਬਚਨ ਹੋਣੀਆਂ ਸਿੰਘ ਦੇ ਓ ਪੂਰੇ ਤੇ ਅਸੀਂ ਫੜ ਫੜ ਜੰਮ ਲਗਾ ਦਈਏ ਸੂਈਆਂ ਦੇ ਨੱਕੇ, ਉਹ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ
ਪੱਕੇ, ਅੱਜ ਕਿਹੜਾ ਡੱਕੇ,
ਅਸੀਂ ਖੰਡੇ ਅਠਾਰਾਂ ਸਿਰ ਦੇ
ਐਵੇਂ ਨਹੀਂ ਚੁੱਕੇ।
ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਦੋਹਰੀਆਂ ਚੋਟਾਂ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾ ਕੇ ਗਗਨ ਦਮਾਮਾ ਬਾਜਿਓ,
ਪਰਿਓ ਨਿਸ਼ਾਨੇ ਕਾਓ,
ਖੇਤ ਚੋਂ ਮਾਂਡਿਓ ਸੂਰਮਾ,
ਅਬ ਜੁਝ ਕੋ ਤਾਓ।
ਵਿਚਾਰ।
ਕਰਦਾ ਹੋਇਆ ਗੁਰੂ ਕੇ ਸਿੱਖੋ, ਇੱਥੇ ਬਾਬਾ ਦੀਪ ਸਿੰਘ ਜੀ ਨੇ ਆਂਦੇ ਪੰਜ ਹਜ਼ਾਰ ਦਾ ਜਥਾ ਖੇਮ ਕਰਨ ਭਿੱਖੀ ਵਿੰਡ ਦੇ ਰਸਤੇ ਥਾਣੀ ਹੁੰਦਿਆਂ ਹੋਇਆ ਇਹ ਸ੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਇੱਥੇ ਰਾਤ ਕੱਟੀ ਆ।
ਵਾਹਿਗੁਰੂ।
ਸਵੇਰੇ ਫਿਰ ਬਾਬਾ ਜੀ ਨੇ ਨਿਤਨੇਮ ਕੀਤਾ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਆ। ਹੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ, ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਦਾ, ਮੈਂ ਧਰਮ ਦੇ ਕਾਜ ਵਾਸਤੇ ਚੱਲਿਆ, ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖਿਓ।
ਵਾਹਿਗੁਰੂ,
ਸਿੱਖੋ ਅਰਦਾਸ, ਇਹ ਹਰ ਸਿੱਖ ਨੂੰ ਕੋਈ ਕੰਮ ਕਰਨਾ ਹੋਵੇ ਨਾ, ਛੋਟੇ ਤੋਂ ਛੋਟਾ ਵੀ ਕੰਮ ਕਰਨਾ ਹੋਵੇ ਨਾ, ਸਿੱਖ ਪਹਿਲੋਂ ਅਰਦਾਸ ਕਰੇ। ਤੇ ਜੇ ਅਰਦਾਸ ਕਰੋਗੇ ਨਾ, ਤੁਹਾਡੇ ਕੰਮਾਂ ਵਿੱਚ ਕਦੀ ਵੀ ਕੋਈ ਵਿਘਨ ਨਹੀਂ ਪਏਗਾ ਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਥੋਟ ਨਹੀਂ ਆਏਗੀ। ਦਸਮ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਯੁੱਧਾਂ ਨੂੰ ਚੜ੍ਹਦੇ ਸੀ ਨਾ, ਜੇ ਉਹਨਾਂ ਕੋਲ ਸਮਾਂ ਥੋੜਾ ਹੋਣਾ ਤੇ ਅਰਦਾਸ ਕਿੰਨੀ ਕਰਨੀ, ਉਧਰੋਂ ਘੋੜੇ ਦੀ ਰਕਾਬ 'ਚ ਪੈਰ ਰੱਖਣਾ ਤੇ ਉਧਰੋਂ ਆਖਣਾ ਚੜ੍ਹਦੇ ਦੀ ਲਾਜ ਰੱਖੀ, ਫਿਰ ਉਹਨਾਂ ਨੂੰ ਦੁਨੀਆ ਵਿੱਚ ਕੋਈ ਹਰਾਉਣ ਵਾਲਾ ਪੈਦਾ ਨਾ ਹੋਇਆ।
ਲਾਜ ਰੱਖੀ। ਸੱਚ ਹੈ।
ਇੰਨੀ ਅਰਦਾਸ ਕਰ ਲਿਆ ਕਰੋ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ।
ਸਤਰ ਅਨੇਕ ਰਾਖਤ
ਰਾਖਤ ਹੈ ਆਪਣੋ ਕਰ ਦੈ ਕੈ ਪਾਪ ਸਮੂਹ ਨਾ ਭੇਟਨ ਪਾਵੈ।
ਔਰ ਕੀ
ਔਰ ਕੀ ਬਾਤ ਕਹਾਂ ਕੈ ਸੋ ਤੋ ਸੋ ਸੋ ਪੇਟੀ ਕੇ ਪਤ ਬੀਚ ਬਚਾਵੇ।
ਸੋ ਪੇਟ ਪਟ ਬੀਚ ਬਚਾਵੇ।
ਇਹਨਾਂ ਤੁਸੀਂ ਸਬਕ ਪੜ੍ਹ ਲਿਓ, ਗੁਰੂ ਕੇ ਸਿੱਖੋ ਸਾਰੇ ਕਲੇ ਕਲੇਸ਼ ਵਿਘਨ ਦੂਰ ਹੋ ਜਾਣਗੇ। ਬਾਬਾ ਦੀਪ ਸਿੰਘ ਨੇ ਅਰਦਾਸ ਸੋਧੀ, ਮਹਾਰਾਜ ਮੇਰੇ ਸਿਰ ਤੇ ਮਿਹਰ ਦਾ ਹੱਥ ਰੱਖੀ। ਹੇ ਧੰਨ ਗੁਰੂ ਰਾਮਦਾਸ ਸੱਚਿਆ ਪਾਤਸ਼ਾਹ, ਕੋਈ ਤੇਰੇ ਦਰ ਤੇ ਫੁੱਲੀਆਂ ਦਾ ਪ੍ਰਸ਼ਾਦ ਲੈ ਕੇ ਆਉਂਦਾ, ਕੋਈ ਪਤਾਸਿਆਂ ਦਾ ਲੈ ਕੇ ਆਉਂਦਾ, ਮੈਂ ਸਿਰ ਦਾ ਚੜਾਵਾ ਲੈ ਕੇ ਆ ਰਿਹਾ, ਇਹਨੂੰ ਆਪਣੇ ਦਰ ਤੇ ਪ੍ਰਵਾਨ ਕਰ ਲਈ। ਬਾਬਾ ਜੀ ਨੇ ਇੱਥੇ ਖੰਡੇ ਦਾ ਲੀਕ ਖਿੱਚੀ ਆ। ਓਏ ਉਹ ਸੂਰਮਾ ਲੀਕ ਟੱਪਿਓ ਜਿੰਨੇ ਧਰਮ ਦੇ ਨਾਂ ਉੱਤੋਂ ਜਾਨ ਨਿਸ਼ਾਵਰ ਕਰ ਦੇਣੀ ਆ। ਆਂਦੇ ਦਸ ਹਜ਼ਾਰ ਸੂਰਮਾ ਛਾਲਾਂ ਮਾਰਦਾ ਲੀਕ ਟੱਪ ਗਿਆ। ਓਏ ਹੈ ਕੋਈ ਕੌਮ ਜਿਹੜੀ ਮਰਨ ਦੇ ਨਾਲ ਤੇ ਵਾਧੀ ਹੋਵੇ? ਇਹ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਮਾਣ ਦਿੱਤੇ ਆ।
ਸੱਚ ਹੈ।
ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸੂਰਮੇ ਦਸ ਹਜ਼ਾਰ ਲੀਕ ਟੱਪ ਗਿਆ। ਇੱਧਰ ਜਮਾਲ ਖਾਨ ਨੂੰ ਪਤਾ ਲੱਗਾ ਵੀ ਬਾਬਾ ਦੀਪ ਸਿੰਘ ਮੇਰੇ ਤੇ ਵੱਡੀ ਫੌਜ ਚੜ੍ਹ ਕੇ ਲੈ ਆ। ਚਾਲੀ ਹਜ਼ਾਰ ਫੌਜ ਚੜ੍ਹ ਕੇ ਚੱਬੇ ਦੇ ਮੈਦਾਨ ਵਿੱਚ ਆ ਗਿਆ। ਇੱਥੇ ਲਹੂ ਡੋਲ੍ਹਵੀਂ ਲੜਾਈ ਦੋਵੇਂ ਪਾਸੇ ਹੋਈ ਆ। ਇੱਕ ਪਾਸੇ ਜੈ ਅਲੀ ਦੇ ਨਾਰੇ, ਦੂਜੇ ਪਾਸੇ ਸਤਿ ਸ੍ਰੀ ਅਕਾਲ ਦੇ ਜਕਾਰੇ, ਇੱਕ ਪਾਸੇ ਤਨਖਾਹਾਂ ਦੇ ਚਾਅ ਨਾਲ ਲੜਨ ਵਾਲੇ, ਹੂਰਾਂ ਮਿਲਣਗੀਆਂ ਬਹਿਸ਼ਤਾਂ ਵਿੱਚ ਜਾਵਾਂਗੇ, ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਸ਼ਾਵਰ ਕਰਨ ਵਾਲੇ ਸੂਰਮੇ। ਆਂਦੇ ਬਾਬਾ ਦੀਪ ਸਿੰਘ ਦੀਆਂ ਫੌਜਾਂ ਨੇ ਤੁਰਕਾਂ ਦੀਆਂ ਫੌਜਾਂ ਦੇ ਏਕਰਾ ਆਉ ਲਾ ਕੇ ਰੱਖ ਦਿੱਤੇ। ਅਮੀਰ ਜਾਨ ਖਾਨ ਨੂੰ ਆਪਣਾ ਪਾਸਾ ਹੌਲਾ ਹੁੰਦਾ ਜਾਪਿਆ, ਉਹਨੇ ਘੋੜਾ ਛੇੜਿਆ ਤੇ ਅੱਗੇ ਵਧਿਆ, ਉਹਨੂੰ ਬਾਬਾ ਦਿਆਲ ਸਿੰਘ ਨੇ ਰੋਕਿਆ। ਬਾਬਾ ਦਿਆਲ ਸਿੰਘ ਤੇ ਤਿੰਨ ਵਾਰ ਅਮੀਰ ਜਾਨ ਖਾਨ ਨੇ ਕੀਤੇ ਆ।
ਤਰ੍ਹਾਂ ਫਿਰ ਬਾਬਾ ਦਿਆਲ ਸਿੰਘ ਨੇ ਤੰਦੀ ਉੱਤੇ ਤੀਰ ਚੜਾਇਆ। ਓਏ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਨਾਲ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ, ਤੇ ਉਸ ਕੌਮ ਨੂੰ ਸਦਾ ਇਤਿਹਾਸ ਪੂਜੇ।
ਆਹਾ, ਤੇ ਕੌਮ ਹੈ ਉਹ ਮਰ ਜਾਂਦੀ, ਆਹਾ,
ਬਿਪਤਾ ਹੱਸ ਕੇ ਕੌਮ ਜੋ
ਠਰ ਜਾਂਦੀ,
ਸਿਰ ਦੇ ਸਰਦਾਰ ਕਹਾਏ ਆਪਾਂ, ਤਾਂਹੀਓ ਸ੍ਰੀ ਦਸਤਾਰਾਂ ਇਹ ਸੋਧੀਆਂ ਨੇ, ਸਿਰ ਵਾਰ ਲੋ ਸਿੰਘ ਨੂੰ ਮੂਲ ਡਰਦੇ, ਤਾਂਹੀਓ ਮੌਤ ਹੈ ਸਿੰਘਾਂ ਤੋਂ ਡਰ ਜਾਂਦੀ।
ਉਹ ਤਾਈਓ ਸਿਰ ਵਾਰ ਨੂੰ ਤਾਈਓ ਡਰ ਜਾਂਦੀ।
ਆਂਦੇ ਤਿੰਨ ਵਾਰ ਅਮੀਰ ਜਾਨ ਖਾਨ ਨੇ ਬਾਬਾ ਦਿਆਲ ਸਿੰਘ ਤੇ ਕੀਤੇ ਆ। ਬਾਬਾ ਦਿਆਲ ਸਿੰਘ ਨੇ ਫਿਰ ਤੰਦੀ ਤੇ ਚੜਾਇਆ ਤੀਰ, ਆਂਦੇ ਏਡੇ ਜ਼ੋਰ ਨਾਲ ਖਿੱਚ ਕੇ ਛੱਡਿਆ, ਸੁੱਕਾ ਹੀ ਅਮੀਰ ਜਾਨ ਖਾਨ ਦੀ ਛਾਤੀ ਵਿੱਚੋਂ ਨਿਕਲ ਗਿਆ।
ਵਾਹ ਵਾਹ।
ਭਵਾਟਲੀ ਖਾ ਕੇ ਘੋੜੇ ਤੋਂ ਥੱਲੇ ਡਿੱਗਾ। ਉਹਦੇ ਸਾਥੀਆਂ ਨੇ ਉਹਦੀ ਲੋਥ ਨੂੰ ਚੁੱਕਿਆ ਤੇ ਪਿੱਛੇ ਲੈ ਗਏ। ਅੱਗੇ ਵਧਿਆ ਜ਼ਬਰਦਸਤ ਖਾਨ, ਬੜਾ ਹੰਕਾਰੀ ਜਰਨੈਲ, ਜਿਹਦੀ ਜਿਹਦੀ ਗੱਡੇ ਦੀ ਨਾਭ ਜਿੱਡੀ ਮੋਟੀ ਧੌਣ ਸੀ, ਖਨੋੜ ਖਨੋੜ ਜਿਹੜੀਆਂ ਅੱਖਾਂ, ਬੜਾ ਹੰਕਾਰਿਆ ਜਰਨੈਲ ਹਾਥੀ ਦੀ ਹਮਾਰੀ 'ਚ ਬੈਠਾ ਤੇ ਬਾਬਾ ਅੱਗੇ ਵਾਜ ਵਧਿਆ ਰਿਹਾ।
ਆਹਾ, ਵਾਹਿਗੁਰੂ।
ਇਹਨੂੰ ਰੋਕਿਆ ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਨੇ।
ਹਾਏ ਹਾਏ
ਉਹਨੇ ਆਖਿਆ ਬਾਬੇ ਵੱਲੇ ਫੇਰ ਜਾਈ, ਪਹਿਲਾਂ ਮੇਰੇ ਨਾਲ ਹੱਥ ਮਿਲਾ, ਤੇਰੀ ਮਾਂ ਨੇ ਤੇਰਾ ਨਾਂ ਰੱਖਿਆ ਜ਼ਬਰਦਸਤ ਖਾਨ, ਤੇ ਮੇਰੇ ਬਾਪੂ ਖੰਡੇ ਵਾਲੇ ਨੇ ਮੇਰਾ ਨਾਂ ਰੱਖਿਆ ਬਲਵੰਤ ਸਿੰਘ।
ਹਾਏ, ਵਾਹ ਵਾਹ, ਹਾਏ ਹਾਏ।
ਉਹ ਮੈਨੂੰ ਤੇਰਾ ਨਾਂ ਬੜਾ ਪਿਆਰਾ, ਹਾਨ ਨੂੰ ਹਾਨ ਪਿਆਰਾ ਹੁੰਦਾ। ਜ਼ਬਰਦਸਤ ਖਾਨ ਨੇ ਆਖਿਆ, ਓਏ ਬਲਵੰਤ ਸਿੰਘਾ, ਐਉਂ ਲੱਗਦਾ ਉਹ ਤੇਰੀ ਮੌਤ ਘੇਰ ਕੇ ਤੈਨੂੰ ਮੇਰੇ ਸਾਹਮਣੇ ਲੈ ਆਈ ਆ। ਅੱਜ ਮੇਰੇ ਤੀਰਾਂ ਦੇ ਨਾਲ ਤੇਰੇ ਖੂਨ ਦੀ ਚੱਠ ਹੋਏਗੀ। ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਉੱਤੇ ਇਹਨੇ ਵੀ ਤਿੰਨ ਵਾਰ ਕੀਤੇ ਆ। ਤਿੰਨੇ ਬਾਬਾ ਬਲਵੰਤ ਸਿੰਘ ਨੇ ਰੋਕ ਲਿਆ। ਫਿਰ ਸੂਰਮੇ ਨੇ ਚੜਾਇਆ ਉਂਗਲ ਉੱਤੇ ਚੱਕਰ। ਇੱਕ ਹੁੰਦਾ ਅਸਤਰ, ਇੱਕ ਹੁੰਦਾ ਸ਼ਸਤਰ। ਅਸਤਰ ਉਹ ਹੁੰਦਾ ਜਿਹੜਾ ਹੱਥ ਵਿੱਚ ਫੜ ਕੇ ਚਲਾਈਦਾ, ਜਿਹੜਾ ਸ਼ਸਤਰ ਹੁੰਦਾ ਹੱਥ ਵਿੱਚ ਫੜ ਕੇ ਚਲਾਈਦਾ। ਤੇਗ ਹੋਈ, ਸਰੋਹੀ ਹੋਈ, ਖੰਜਰ ਹੋਇਆ। ਗੁਰੂ ਕੇ ਸਿੱਖੋ ਜਿਹੜੇ ਹੱਥ 'ਚ ਫੜ ਕੇ ਚਲਾਉਣ ਵਾਲੇ ਸ਼ਸਤਰ ਹਨ, ਉਹਨਾਂ ਨੂੰ ਸ਼ਸਤਰ ਆਖਿਆ ਕਿ ਜਿਹੜੇ ਉਂਗਲ ਤੇ ਚੜਾ ਕੇ ਜਾਂ ਹੱਥ ਵਿੱਚੋਂ ਛੱਡ ਦਿੱਤੇ ਜਾਣ, ਉਹਨਾਂ ਨੂੰ ਅਸਤਰ ਆਖਿਆ ਜਾਂਦਾ। ਮਹਾਰਾਜ ਨੇ ਇਹਦਾ ਜ਼ਿਕਰ ਵੀ ਕੀਤਾ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਸ ਤੇ ਅਸਤਰ ਭੇਮ ਨਮਸਕਾਰ ਤੇੰ।
ਨਮਸਕਾਰ ਜਿਤੇ
ਮਹਾਰਾਜ ਨੇ ਸ਼ਸਤਰਾਂ ਨੂੰ ਬੜੀ ਨਮਸਕਾਰ ਕੀਤੀ ਆ ਔਰ ਆਪਣੇ ਇਹਨਾਂ ਨੂੰ ਸਿੱਖੋ ਪੀਰ ਵੀ ਆਖਿਆ, ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸੈਫੀ ਯਹ ਹਮਾਰੇ ਪੀਰ।
ਤੁਪਕ ਤਬਰ ਸੈਫ ਪੀਰ
ਤੀਰ ਤੁਹੀ ਸੈਫੀ ਤੁਹੀ, ਤੂੰ।
ਹੀ ਤਵਰ ਤਲਵਾਰ, ਨਾਮ ਤਿਹਾਰੋ ਜੋ ਜਪੈ ਪਏ ਸਿੰਧ ਭਉ ਪਾਰ।
ਪਾਰ।
ਇਹ ਮੋਰ ਆਗਿਆ ਸੁਣ ਲੇਹੋ ਪਿਆਰੇ, ਬਿਨਾਂ ਤੇ ਕੇਸੰ ਨਾ ਦਿਉ ਦੀਦਾਰੇ।
ਬਿਨਾ ਹਾਂ ਹਾਂ।
ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਕੋ ਨਾ, ਉਦੋਂ ਤੇਰੇ ਕੋਲ ਸ਼ਸਤਰ ਹੋਣ, ਤੇਰੇ ਕੋਲ ਕੇਸ ਹੋਣ। ਮਹਾਰਾਜ ਕਹਿੰਦੇ ਬਿਨਾਂ ਕੇਸੰ ਸ਼ਸਤਰੰ ਨਰੰਗ ਭੇਡ ਜਾਨੋ, ਕਹੇ ਕਾਨ ਤਾਕੋ ਕਿਤੇ ਲੈ ਸਿਗਾਨੋ।
ਨਰੰਗ ਹਾਂ ਹਾਂ।
ਸ਼ਸਤਰ ਤੋਂ ਬਿਨਾਂ ਬੰਦਾ ਇੱਕ ਭੇਡ ਦੀ ਨਿਆਈ ਹੈ ਤੇ ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜਾਏ। ਮਹਾਰਾਜ ਦੇ ਬਚਨ, ਕਿਰਪਾਨ ਪਾਨ ਧਾਰੀਅੰ ਕਰੋੜ ਪਾਪ ਟਾਰੀਅੰ।
ਕਰੋਰ ਪਾਪ
ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਪਹਿਨੋਗੇ ਨਾ, ਕਿਰਪਾਨ ਪਾਓਗੇ, ਮਹਾਰਾਜ ਕਹਿੰਦੇ ਇੱਕ ਨਹੀਂ ਤੁਹਾਡੇ ਕਰੋੜਾਂ ਹੀ ਪਾਪ ਟਲ ਜਾਣਗੇ, ਕਰੋੜਾਂ ਪਾਪ।
ਹਾਂ ਹਾਂ।
ਤੇ ਹੁਣ ਸਾਨੂੰ ਕਿਰਪਾਨ ਦੀ ਲੋੜ ਕਿਦਣ ਪੈਂਦੀ ਆ? ਜਿੱਦਣ ਮੁੰਡੇ ਨੇ ਸਿਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ, ਫਿਰ ਵੇਖਦੇ ਵੀ ਕੋਈ ਜੰਗਾਲੀ ਜੰਗੂਲੀ ਕਿਸੇ ਨੁਕਰੇ ਪਈ ਕਿ ਨਹੀਂ ਪਈ।
ਸੱਚ ਹੈ। ਵਾਹਿਗੁਰੂ।
ਸਾਨੂੰ ਮਹਾਰਾਜ ਨੇ ਗੱਡੀਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਦਿੱਤੀਆਂ, ਪੰਦਰਾਂ ਪੰਦਰਾਂ ਵੀਹ ਵੀਹ ਤੀਹ ਤੀਹ ਲੱਖ ਦੀਆਂ ਗੱਡੀਆਂ ਤੇ ਅਸੀਂ ਸੈਰ ਕਰਦੇ ਹਾਂ। ਕੋਈ ਭਾਗਾਂ ਵਾਲਾ ਸਿੱਖ ਹੋਏਗਾ ਰਹਿਤਵਾਨ ਜਿਹਦੀ ਗੱਡੀ ਵਿੱਚ ਸ੍ਰੀ ਸਾਹਿਬ ਹੋਏ ਜਾਂ ਕੋਈ ਅਗਨ ਸ਼ਸਤਰ ਹੋਵੇ। ਨਹੀਂ ਤੇ ਮੈਂ ਵੇਖਿਆ ਪਿੱਛੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬਾਂਦਰ ਟੰਗਿਆ ਹੁੰਦਾ।
ਵਾਹਿਗੁਰੂ।
ਉਹ ਤਰ੍ਹਾਂ ਕਹਾਉਣੇ ਅਸੀਂ ਖਾਲਸੇ ਆ। ਨਹੀਂ, ਗੁਰੂ ਕੇ ਸਿੱਖੋ ਆਏ ਸਿੱਖ ਵਾਸਤੇ ਦੇਗ ਤੇ ਸਿਰ ਹਲੂਣੇ ਵਾਸਤੇ ਤੇਗ, ਇਹ ਹਰ ਘਰ ਦੇ ਵਿੱਚ ਹੋਣੀ ਅਤੀ ਜ਼ਰੂਰੀ ਹੈ।
ਹਾਂ ਵਾਹ ਵਾਹ।
ਸਤਿਗੁਰ ਪਾਤਸ਼ਾਹ ਮਹਾਰਾਜ ਦੇ ਸਿੰਘ ਬਾਬਾ ਬਲਵੰਤ ਸਿੰਘ ਨੇ ਉਂਗਲ ਉੱਤੇ ਚੜਾਇਆ ਚੱਕਰ, ਆਂਦੇ ਏਡੇ ਜ਼ੋਰ ਨਾਲ ਘੁਮਾ ਕੇ ਛੱਡਿਆ, ਹਾਥੀ ਦੀ ਹਮਾਰੀ 'ਚ ਬੈਠਾ ਸੀ ਜ਼ਬਰਦਸਤ ਖਾਨ। ਸੂਰਮੇ ਦੇ ਚੱਕਰ ਨੇ ਪਾਪੀ ਦਾ ਸਿਰ ਇਸ ਤਰ੍ਹਾਂ ਲਾਹ ਕੇ ਰੱਖ ਦਿੱਤਾ, ਉਹ ਜਿਸ ਤਰ੍ਹਾਂ ਘੁਮਿਆਰ ਚੱਕ ਤੋਂ ਭਾਂਡਾ ਲਾਹ ਕੇ ਪਾਸੇ ਰੱਖ ਦਿੰਦੇ ਆ।
ਹਾਂ ਹਾਂ।
ਇਹਨੂੰ ਵੀ ਅਗਲੇ ਜਹਾਨ ਪਹੁੰਚਾਤਾ। ਰੁਸਤਮ ਖਾਨ ਆਇਆ, ਉਹ ਵੀ ਮਾਰਿਆ ਗਿਆ। ਫਿਰ ਫੌਜਾਂ ਦਾ ਜਿਹੜਾ ਜਰਨੈਲ ਸੀ, ਜਿਹਦੀ ਕਮਾਂਡ ਥੱਲੇ ਚਾਲੀ ਹਜ਼ਾਰ ਫੌਜ ਲੜ ਰਹੀ ਸੀ, ਫੌਜਾਂ ਦਾ ਜਰਨੈਲ ਅੱਗੇ ਵਧਿਆ ਜਮਾਲ ਜਮਾਲ ਖਾਨ, ਇਹਨੂੰ ਬਾਬਾ ਦੀਪ ਸਿੰਘ ਵੱਲੇ ਵਧਿਆ ਆ ਰਿਹਾ। ਉਹਨੇ ਆਖਿਆ, ਬਾਬਾ ਦੀਪ ਸਿੰਘਾ, ਮੇਰੇ ਵੇਂਹਦਿਆਂ ਵੇਂਹਦਿਆਂ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਘਾਹ ਲਾਹ ਕੇ ਰੱਖ ਦਿੱਤੇ ਆ। ਉਹ ਮੇਰਾ ਜੀ ਕਰਦਾ ਮੈਂ ਤੇਰੇ ਨਾਲ ਕੱਲੇ ਨਾ ਕੱਲਾ ਲੜਾਂ। ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਵਿੱਚ ਪਰਪੱਕ, ਤਰਨਾ ਦਲ ਦੇ ਜਥੇਦਾਰ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ, ਥੱਲੇ ਉਤਰਿਆ ਘੋੜੇ ਤੋਂ। ਉਹ ਜਮਾਲ ਖਾਨਾ, ਮੈਂ ਵੀ ਇਹੋ ਚਾਹੁੰਦਾ ਜਦੋਂ ਕੋਈ ਕੱਲੇ ਨਾ ਕੱਲਾ ਸੂਰਮਾ ਲੜੇ। ਬਾਬਾ ਦੀਪ ਸਿੰਘ ਜੀ ਘੋੜੇ ਤੋਂ ਥੱਲੇ ਉਤਰ ਆਇਆ, ਇਧਰ ਜਮਾਲ ਖਾਨ ਘੋੜੇ ਤੋਂ ਥੱਲੇ ਉਤਰ ਆਇਆ। ਜਿਸ ਤਰ੍ਹਾਂ ਇਹਨਾਂ ਦੇ ਜੰਗ ਹੁੰਦਾ, ਜਿਸ ਤਰ੍ਹਾਂ ਇੱਕ ਦੂਜੇ ਤੇ ਵੱਧ ਵੱਧ ਕੇ ਇਹਨਾਂ ਵਾਰ ਕੀਤੇ, ਜਿਸ ਤਰ੍ਹਾਂ ਸਾਂਝੇ ਵਾਰ ਦੇ ਨਾਲ ਇਹਨਾਂ ਦੇ ਸੀਸ ਧੜਾਂ ਤੋਂ ਜੁਦਾ ਹੋਏ। ਗੁਰੂ ਕੇ ਸਿੱਖੋ, ਜਦੋਂ ਬੰਦੇ ਦੇ ਅੰਦਰ ਜੋਸ਼ ਆਉਂਦਾ ਨਾ, ਫਿਰ ਉਹ ਜਕਾਰੇ ਦੇ ਰਾਹੀਂ ਨਿਕਲਦਾ।
ਹਾਂ ਹਾਂ। ਹਾਂ।
ਗੁਰੂ ਕਿਰਪਾ ਕਰੇ।
ਵਾਹ ਵਾਹ।
ਮੈਂ ਇਹ ਪ੍ਰਸੰਗ ਅੰਬਾਲੇ ਸ਼ਹਿਰ ਵਿਖੇ ਪੜ੍ਹਿਆ, ਹਰਿਆਣੇ 'ਚ। ਬੜੀ ਸੰਗਤ ਬੈਠੀ ਸੀ, ਦੋ ਹਿੰਦੂ ਵੇਰ ਵੀਰ ਬੈਠੇ ਸੀ, ਦੋ ਹਿੰਦੂ। ਜਦੋਂ ਅਸੀਂ ਸਮਾਪਤੀ ਕਰਕੇ ਕਮਰੇ 'ਚ ਆ ਕੇ ਬੈਠੇ ਤੇ ਉਸ ਇੱਕ ਹਿੰਦੂ ਨੇ ਗਿਆਰਾਂ ਸੌ ਰੁਪਈਆ ਛੋਟੇ ਭੁਝੰਗੀ ਨੂੰ ਮਾਨਤਾ, ਉਦੋਂ ਇਹਦੇ ਦਾੜ੍ਹੀ ਨਹੀਂ ਸੀ ਅਜੇ ਆਈ।
ਵਾਹਿਗੁਰੂ।
ਉਹ ਮੈਂ ਕਿਹਾ ਵੀ ਤੈਨੂੰ ਕੁਝ ਪਤਾ ਲੱਗਾ ਵੀ ਜੋ ਇਹਨੇ ਪੜ੍ਹਿਆ? ਆਂਦਾ ਸਰਦਾਰ ਜੀ ਮਨਾ ਪਤਾ ਪੁਤਾ ਤੋਂ ਕੋਨਾ ਲਾਗਿਓ ਸੈ। ਆਂਦਾ ਮਨਾ ਪਤਾ ਪੁਤਾ ਤੋਂ ਕੋਨਾ ਲਾਗਿਓ ਸੈ। ਜਬ ਜੂ ਛੋਰਾ ਗਾ ਰਿਹਾ ਥਾ ਨਾ, मेरे शरीर की धड़कन इतनी बढ़ गई थी, अगर यू तलवार मेरे हाथ में ਹੁੰਦੀ ਨਾ तो ਚਾਰ ਪੰਜ ਕੀ ਮੁੰਡੀ ਤੋਂ ਮੈਂ ਵੀ ਕੱਟ ਦਿੰਦਾ।
ਵਾਹਿਗੁਰੂ।
ਆਂਦਾ ਮੈਨੂੰ ਸੁਣ ਕੇ ਇੰਨਾ ਜੋਸ਼ ਆ ਗਿਆ ਸੀ, ਮੈਂ ਮੇਰੇ ਹੱਥ ਤਲਵਾਰ ਹੁੰਦੀ ਮੈਂ ਚੌਹਾਂ ਪੰਜਾਂ ਨੂੰ ਵੱਢ ਸਕਦਾ ਸੀ।
ਹਾਏ ਹਾਏ।
ਦੂਜਾ ਮੈਂ ਕਿਹਾ ਤੈਨੂੰ? ਆਂਦਾ ਮੈਨੂੰ ਤਾਂ ਡਰ ਇਹੋ ਲੱਗਦਾ ਵੀ ਇਹ ਮੇਰੇ ਮਗਰ ਨਾ ਕਦੇ ਕਿਰਪਾਨ ਪਾ ਫੜ ਕੇ ਲੱਗ ਜੇ। ਗੁਰੂ ਕਿਰਪਾ ਕਰੇ, ਇਹ ਜਿਹੜਾ ਇਤਿਹਾਸ ਆ ਨਾ, ਗੁਰੂ ਕੇ ਸਿੱਖੋ, ਤੁਹਾਡੀਆਂ ਨਾੜਾਂ ਵਿੱਚੋਂ ਜੰਮਿਆ ਖੂਨ ਤੋੜਨ ਵਾਸਤੇ ਹੁੰਦਾ।
ਵਾਹਿਗੁਰੂ।
ਸਤਿਗੁਰੂ ਕਿਰਪਾ ਕਰੇ, ਬਾਬਾ ਦੀਪ ਸਿੰਘ ਦੇ ਤੇ ਜਮਾਲ ਖਾਨ ਦੇ ਸਾਂਝੇ ਵਾਰ ਹੋਏ ਆ ਤੇ ਸੂਰਮੇ ਦੱਸਦੇ ਗੱਤਕੇ ਦੇ ਖਿਡਾਰੀ ਵੀ ਸਾਂਝੇ ਵਾਰ ਹੋ ਜਾਇਆ ਕਰਦੇ ਆ। ਸਾਡੇ ਬੜੇ ਮਹਾਨ ਕਵੀਸ਼ਰ ਬਾਪੂ ਜੋਗਾ ਸਿੰਘ ਜੋਗੀ, ਉਹ ਵੀ ਗੁਰਦਾਸਪੁਰੀ ਤੁਗਲਵਾਲ ਦੇ ਰਹਿਣ ਵਾਲੇ। ਗੁਰਦਾਸਪੁਰ ਦੀ ਧਰਤੀ ਨੇ ਬੜੇ ਬੜੇ ਯੋਧੇ ਪੈਦਾ ਕੀਤੇ, ਬੜੇ ਬੜੇ ਗਿਆਨਵਾਨ ਬੰਦੇ ਪੈਦਾ ਕੀਤੇ ਆ।
ਸੱਚ ਹੈ।
ਔਰ ਜਿੰਨਾ ਤਸ਼ੱਦਦ ਗੁਰਦਾਸਪੁਰ ਦੀ ਧਰਤੀ ਤੇ ਜਿੰਨੇ ਤਸੀਹੇ ਇਹਨਾਂ ਝੱਲੇ ਆ, ਗੁਰੂ ਪਾਤਸ਼ਾਹ ਮਹਾਰਾਜ ਕੋਈ ਪੁਰਾਤਨ ਸਿੰਘਾਂ ਨਾਲੋਂ ਘੱਟ ਨਹੀਂ ਰਹਿ ਗਿਆ।
ਹੋ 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 ਹੋ।
ਮੈਂ ਉਹਨਾਂ ਸਿੰਘਾਂ ਦੇ ਘਰ ਵਿੱਚ ਜਾ ਕੇ ਆਇਆ, ਭਾਈ ਮਥੁਰਾ ਸਿੰਘ ਜੀ, ਮੈਂ ਉਹਨਾਂ ਦਾ ਜ਼ਿਕਰ ਬਾਅਦ ਚ ਕਰਦਾ, ਕਿੱਡੇ ਕਿੱਡੇ ਯੋਧੇ ਪੈਦਾ ਕੀਤੇ। ਉਹ ਬਾਪੂ ਤੁਗਲਵਾਲੀਆ ਦੱਸਦਾ ਆਂਦਾ, ਮੈਂ ਹਜੂਰ ਸਾਹਿਬ ਗਿਆ, ਉੱਥੇ ਇੱਕ ਬਾਪੂ ਗੱਤਕਾ ਸਿਖਾਉਂਦਾ, ਜੇ ਕੋਈ ਗੱਤਕਾ ਸਿੱਖਣਾ ਚਾਹਵੇ ਤੇ। ਨਿਹੰਗ ਸਿੰਘ ਨੂੰ ਮਾਸਟਰ ਜੀ ਆਂਦੇ ਆ। ਉਹਦੀ ਇੱਕ ਲੱਤ ਲੱਕੜ ਦੀ ਲੱਗੀ ਆ। ਆਂਦਾ ਮੈਂ ਉਹਨੂੰ ਪੁੱਛ ਲਿਆ, ਬਾਪੂ ਤੇਰੀ ਲੱਤ ਕਿਸ ਤਰ੍ਹਾਂ ਵੱਢੀ ਗਈ? ਆਂਦਾ ਬਹਿ ਜਾ ਜੋਗੀਆ, ਵੀ ਇੱਕ ਪਰੇ ਪੰਚਾਇਤਾਂ ਵਿੱਚ ਗੱਲ ਸੁਣਾਉਣ ਲਈ ਹੁੰਦੀ ਆ। ਆਂਦਾ ਇੱਕ ਅੰਗਰੇਜ਼ ਬੱਚਾ ਇੰਗਲੈਂਡ ਤੋਂ ਮੇਰੇ ਨਾਲ ਗੱਤਕਾ ਖੇਡਣ ਆ ਗਿਆ। ਆਂਦਾ ਵੀ ਮੈਂ ਵੀ ਗੱਤਕੇ ਦਾ ਬੜਾ ਵੱਡਾ ਖਿਡਾਰੀ ਆ, ਮੈਂ ਤੇਰੇ ਨਾਲ ਅੱਜ ਜਿੱਤ ਕੇ ਗੱਤਕਾ ਖੇਡਣਾ। ਹੈਦਰਾਬਾਦ ਦੀ ਬਾਦ ਦੀ ਕਚਹਿਰੀ ਵਿੱਚ ਇਹ ਲਿਖ ਲਿਆ ਗਿਆ ਵੀ ਜੇ ਕਿਸੇ ਦਾ ਗੱਤਕਾ ਖੇਡਦਿਆਂ ਕੋਈ ਅੰਗ ਕੱਟਿਆ ਜਾਵੇ, ਸਰਕਾਰ ਉਹਦਾ ਮੁਕੱਦਮਾ ਦਰਜ ਨਹੀਂ ਕਰੇਗੀ। ਆਂਦਾ ਪਹਿਲੇ ਦਿਨ ਖੇਡਾਂ ਸ਼ੁਰੂ ਹੋਈਆਂ, ਨਾ ਫੌਜਾਂ ਦਾ ਵਾਰ ਅੰਗਰੇਜ਼ ਨੂੰ ਲੱਗਾ, ਨਾ ਅੰਗਰੇਜ਼ ਦਾ ਵਾਰ ਫੌਜਾਂ ਨੂੰ ਲੱਗਾ। ਆਂਦਾ ਦਿਨ ਦੂਜਾ ਆ ਗਿਆ, ਖੇਡਾਂ ਫਿਰ ਸ਼ੁਰੂ ਹੋਈਆਂ, ਨਾ ਫੌਜਾਂ ਦਾ ਵਾਰ ਅੰਗਰੇਜ਼ ਨੂੰ ਲੱਗਾ ਤੇ ਨਾ ਅੰਗਰੇਜ਼ ਦਾ ਵਾਰ ਫੌਜਾਂ ਨੂੰ ਲੱਗਾ। ਆਂਦਾ ਦਿਨ ਤੀਸਰਾ ਆ ਗਿਆ, ਖੇਡਾਂ ਫਿਰ ਸ਼ੁਰੂ ਹੋ ਗਈਆਂ।
ਖੇਡਦਿਆਂ ਖੇਡਦਿਆਂ ਰੈਫਰੀ ਨੇ ਕਹਿ ਦਿੱਤਾ ਵੀ ਅੱਜ ਆਖਰੀ ਖੇਡ ਆ, ਇਸ ਤੋਂ ਬਾਅਦ ਖੇਡਾਂ ਦੀ ਸਮਾਪਤੀ ਹੋਏਗੀ। ਆਂਦਾ ਡੇਢ ਮਿੰਟ ਦਾ ਸਮਾਂ ਰਹਿ ਗਿਆ, ਕੇਵਲ ਡੇਢ ਮਿੰਟ ਦਾ। ਆਂਦਾ ਫਿਰ ਇਹੋ ਜਿਹੇ ਸਾਂਝੇ ਵਾਰ ਹੋਏ, ਅੰਗਰੇਜ਼ ਦਾ ਸਿਰ ਲਹਿ ਗਿਆ ਤੇ ਫੌਜਾਂ ਦੀ ਲੱਤ ਲਹਿ ਗਈ। ਆਂਦਾ ਉਹਦੀ ਲੋਥ ਨੂੰ ਉਹਦੇ ਵਾਰਸ ਇੰਗਲੈਂਡ ਚੁੱਕ ਕੇ ਲੈ ਗਏ ਜਹਾਜ਼ ਵਿੱਚ ਪਾ ਕੇ, ਫੌਜਾਂ ਨੇ ਲੱਤ ਲੱਕੜ ਦੀ ਲਵਾ ਲਈ ਆ, ਇਹਦਾ ਹੁਣ ਕੁਝ ਨਹੀਂ ਵਿਗੜਦਾ ਜੇ ਕੋ ਵਾਜੇ ਤੇ। ਆਂਦਾ ਫਿਰ ਬਾਪੂ ਤੇਰੀ ਦੂਜੀ ਵੱਢ ਦਈਏ। ਉਹਨੇ ਆਖਿਆ ਨਹੀਂ, ਏਦਾਂ ਨਹੀਂ, ਜੇ ਕੋਈ ਤੇਰੇ ਵਰਗਾ ਵੱਢੂ ਫਿਰ ਵਢਾ ਲਾਂਗੇ। ਸੋ ਸਾਂਝੇ ਵਾਰ ਸੂਰਮਿਆਂ ਦੇ ਹੋਇਆ ਕਰਦੇ ਆ। ਸਾਂਝੇ ਵਾਰ ਬਾਬਾ ਦੀਪ ਸਿੰਘ ਦੇ ਤੇ ਇਧਰ ਜਮਾਲ ਖਾਨ ਦੇ ਹੋਏ ਆ। ਸੀਸ ਦੋਵਾਂ ਦੇ ਧੜ ਤੋਂ ਜੁਦਾ ਹੋ ਗਿਆ। ਹੋਣੀ ਨੇ ਆਖਿਆ, ਬਾਬਾ ਦੀਪ ਸਿੰਘਾ, ਬੜੇ ਦਮ ਗਜੇ ਮਾਰਦਾ ਸਾਂ ਵੀ ਮੈਂ ਹਰਮੰਦਰ ਆਜ਼ਾਦ ਕਰਾ ਕੇ ਫੇਰ ਸ਼ਹੀਦੀ ਪਾਉਂਗਾ।
ਆਹਾ, ਵਾਹਿਗੁਰੂ।
ਓਏ ਅੰਮ੍ਰਿਤ ਛਕ ਕੇ ਝੂਠ ਮਾਰਿਆ ਈ, ਉਹ ਗੁਰੂ ਦਾ ਸਿੰਘ ਹੋ ਕੇ ਝੂਠ ਮਾਰਿਆ ਈ। ਮੈਨੂੰ ਅੱਜ ਪਤਾ ਲੱਗਾ ਵੀ ਅੰਮ੍ਰਿਤਧਾਰੀ ਸਿੰਘ ਵੀ ਝੂਠ ਮਾਰ ਲੈਂਦੇ ਆ। ਬਾਬਾ ਦੀਪ ਸਿੰਘ ਨੂੰ ਜਦੋਂ ਹੋਣੀ ਨੇ ਵੰਗਾਰਿਆ, ਬਾਬਾ ਦੀਪ ਸਿੰਘਾ, ਬੜੇ ਦਮ ਗਜੇ ਮਾਰਦਾ ਸਾਂ, ਇੱਥੇ ਡੇਰਾ ਲਾ ਲਿਆ ਈ, ਤੇਰੇ ਗੁਰੂ ਦਾ ਮੰਦਰ ਬਹੁਤ ਦੂਰ ਹੋ ਜੇ। ਆਂਦੇ ਉਸ ਵੇਲੇ ਬਾਬਾ ਦੀਪ ਸਿੰਘ ਜੀ ਦੇ ਬੁੱਲ ਫਰਕੇ।
ਆਹਾ,
ਉਹ ਜਿਹੜਾ ਫਿਰ ਭੋਰੇ ਤਪ ਕੀਤਾ ਸੀ ਨਾ, ਬਾਬਾ ਦੀਪ ਸਿੰਘ ਨੇ ਆਖਿਆ, ਹੋਣੀਏ, ਹੋਣੀ ਨੇ ਆਖਿਆ, ਤੇਰੇ ਸਵਾਸ ਮੇਰੀ ਡੈਰੀ 'ਚ ਖਤਮ ਹੋ ਚੁੱਕੇ, ਮੁੱਕ ਚੁੱਕੇ ਆ।
ਵਾਹਿਗੁਰੂ।
ਬਾਬਾ ਦੀਪ ਸਿੰਘ ਨੇ ਆਖਿਆ, ਹੋਣੀਏ, ਤੇਰੀ ਡੈਰੀ ਜਿਹੜੀ ਹੈ ਦੁਨੀਆ ਵਾਸਤੇ ਬਣੀ ਨਹੀਂ, ਇਹ ਮੇਰੇ ਵਾਸਤੇ ਨਹੀਂ ਗਈ। ਤਾਂ ਤਪ ਕੀਤੀ, ਤਪੱਸਿਆ ਕੀਤੇ ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦੇ। ਕਿਤੇ ਭੋਰਾ ਜਾ ਕੇ ਦਰਸ਼ਨ ਕਰਿਓ। ਅੱਜ ਕੱਲ੍ਹ ਭੋਰਿਆਂ ਤੇ ਟਿਕਣੀਆਂ ਟਿੱਪਣੀਆਂ ਕਰਦੇ ਆ। ਅੱਜ ਉਹ ਭੋਰਾ ਮੌਜੂਦ ਹੈ ਬਾਬਾ ਦੀਪ ਸਿੰਘ ਜੀ ਜਿੱਥੇ ਬਹਿ ਕੇ ਸਿਮਰਨ ਕਰਿਆ ਕਰਦੇ ਸੀ। ਛੋਟੀਆਂ ਇੱਟਾਂ ਦਾ ਚੂਨੇ ਦੇ ਨਾਲ ਉਹ ਇੱਟਾਂ ਜੜੀਆਂ ਹੋਈਆਂ, ਦੋਵਾਂ ਕੰਧਾਂ ਵਿੱਚ ਬੜੇ ਬੜੇ ਤਕੜੇ ਮੇਪ ਗੱਡੇ ਆ। ਮੇਪ ਭਾਵ ਵੱਡੇ ਘੜੇ ਜਿਹਨੂੰ ਮੇਪ ਕਿਹਾ ਜਾਂਦਾ। ਦੋਵਾਂ ਕੰਧਾਂ ਵਿੱਚ ਗੱਡੇ ਹੋਏ, ਇੱਕ ਵਿੱਚ ਛੋਲੇ ਹੋਇਆ ਕਰਦੇ ਸੀ ਤੇ ਦੂਜੇ ਵਿੱਚ ਜਲ ਹੋਇਆ ਕਰਦਾ ਸੀ। ਭੁੱਜੇ ਛੋਲੇ ਤੇ ਜਲ ਛਕ ਕੇ ਕਈ ਕਈ ਦਿਨ ਬਾਬਾ ਦੀਪ ਸਿੰਘ ਜੀ ਉਸ ਭੋਰੇ 'ਚ ਬਹਿ ਕੇ ਤਪ ਕਰਿਆ ਕਰਦੇ ਸੀ।
ਵਾਹਿਗੁਰੂ।
ਉਸ ਫਿਰ ਸਿਮਰਨ ਦੀ ਸ਼ਕਤੀ ਨੇ, ਬਾਬਾ ਦੀਪ ਸਿੰਘ ਜੀ ਨੇ ਕੀਤੀ ਹੋਈ ਉਹ ਮਿਹਨਤ ਨੇ ਫਿਰ ਜਿਹੜਾ ਸੀਸ ਹੈ ਨਾ, ਉਹ ਤਲੀ ਉੱਤੇ ਚੁੱਕ ਲਿਆ।
ਹਾਏ ਹਾਏ।
ਫੜ ਕੇ ਸੱਜੇ ਹੱਥ ਵਿੱਚ ਫਲਾਦੀ ਖੰਡਾ। ਆਂਦੇ ਬਾਬਾ ਦੀਪ ਸਿੰਘ ਸਾਹਿਬ ਦੇ ਖੰਡੇ ਨੇ ਐਡੀ ਦੁਸ਼ਮਣਾਂ ਨੂੰ ਵਾਢ ਪਾਈ, ਉਹਨਾਂ ਜਾ ਕੇ ਲਾਹੌਰ ਸਾਹ ਲਿਆ, ਲਾਹੌਰ। ਉਹਨਾਂ ਆਖਿਆ, ਓ ਖਾਨਾ, ਸਾਨੂੰ ਜਿਉਂਦਿਆਂ ਨਾਲ ਲੜਨ ਘਲਾਇਆ ਕਿ ਮਰਿਆਂ ਨਾਲ? ਉਹਨੇ ਆਖਿਆ, ਉਹ ਕੋਈ ਮਰ ਕੇ ਵੀ ਲੜਦਾ? ਉਹਨੇ ਆਖਿਆ, ਬਾਬਾ ਦੀਪ ਸਿੰਘ ਜੀ ਬੁੱਢਾ ਜਿਹਾ, ਇੱਕ ਵਾਰ ਅਸੀਂ ਉਹਨੂੰ ਵੱਢ ਕੇ ਸੁੱਟ ਦਿੱਤਾ। ਉਹਦੇ ਨਾਲ ਦੇ ਇੱਕ ਸਾਥੀ ਆਖਿਆ, ਇਹਦਾ ਅਜੇ ਕੀ ਵਿਗੜਿਆ? ਉਹ ਫਿਰ ਉੱਠ ਕੇ ਲੜਨ ਲੱਗ ਪਿਆ। ਉਹਨੇ ਆਖਿਆ, ਕੱਲਾ ਹੀ ਕਿ ਹੋਰ ਵੀ ਕੋਈ? ਉਹਨੇ ਆਖਿਆ, ਉਹਨੇ ਕੱਲੇ ਨੇ ਸਾਨੂੰ ਪਿੱਛਾ ਪਾ ਕੇ ਵੇਖਣ ਨਹੀਂ ਦਿੱਤਾ, ਸਾਨੂੰ ਮੈਂ ਵੀ ਉਹਦੇ ਨਾਲ ਦੇ ਸਾਥੀ ਉੱਠ ਪਏ ਹੋਣੇ ਆ।
ਵਾਹ, ਵਾਹ।
ਜਿਹਨੂੰ ਕੌਮ ਦੀ ਜ਼ਿੰਦਗੀ ਆਂਦੀ ਹੈ, ਉਹ ਹੈ ਤੁਹਾਡਾ ਇਤਿਹਾਸ। ਨਾ ਕਿਸੇ ਤੇ ਵਾਧਾ ਕਰੋ, ਨਾ ਵਾਧਾ ਕਰੋ, ਸਿੱਖੀ ਵਿੱਚ ਪੂਰੇ ਹੋ।
ਖੰਡੇ ਬਾਟੇ ਦਾ ਅੰਮ੍ਰਿਤ ਛਕੋ।